ਬਰਿਆਰ, ਸੰਧਵਾਂ ਤੇ ਸੌਰੀ ਬਕੋਆ, ਸੰਧਵਾਂ ਬਰਿਆਰ ਤੇ ਬਕੋਆ। ਉਧਰ ਬਕੋਏ ਵਾਲੇ ਆ ਤੇ ਇੱਧਰ ਨਹਿਰ ਵਾਲੀ ਸਾਈਡ ਬਰਿਆਰਾਂ ਵਾਲੇ ਆ, ਸੰਧਵਾਂ ਵਾਲੇ। ਮੱਲਾ ਮੱਲਾ।
ਦਕੋਹਾ ਤੇ ਸੰਧਵਾਂ ਦੀਆਂ ਟੀਮਾਂ ਦੇ ਵਿਚਕਾਰ ਮੁਕਾਬਲਾ। ਸੰਧਵਾਂ ਬਰਿਆਰ ਕਹਿ ਦਈਏ, ਦੋਵੇਂ ਟੀਮ, ਦੋਵੇਂ ਪਿੰਡ, ਦੋਵੇਂ ਨਗਰ ਇੱਕੋ ਹੀ ਲੱਗਦੇ ਐ। ਸੰਧਵਾਂ ਬਰਿਆਰ ਇਹਨਾਂ ਦਾ ਬੜਾ ਹੈ
ਪਿਆਰ। ਬਕੋਹਾ ਦਕੋਹੇ ਪਿੰਡ ਦੇ ਸਰਦਾਰ ਹਰਜਿੰਦਰ ਸਿੰਘ ਜੀ ਉਹਨਾਂ ਨੇ ਇਹਨਾਂ ਬੱਚਿਆਂ ਨੂੰ ਮੇਰੇ ਵੀਰ ਖੁਰਾਕ ਵੀ ਦਿੱਤੀ ਹੈ, ਨਾਲ ਜਿਹੜੇ ਕਬੱਡੀ ਦੇ ਦਾਅ ਪੇਚ ਉਹ ਵੀ ਦੱਸੇ ਹੋਏ ਹੈ। ਲਓ ਸਾਹਮਣੇ ਪਾਸੇ ਦਕੋਹੇ ਦੀ ਟੀਮ ਦਾ ਜਾਫੀ ਨਿੱਕਾ ਜਿਹਾ, ਬੜਾ ਤਿੱਖਾ ਜਿਹਾ, ਇਸ ਵਕਤ ਦੇਖੋ ਕੈਂਚੀ ਲਾ ਕੇ ਬਹਿ ਗਿਆ, ਕਮਾਲ ਦਾ ਜੱਫਾ ਲਾ ਦਿੱਤਾ ਹੈ। ਧੀਰਾ ਔਲਖ ਜੀ
ਸਰਦਾਰ ਨੰਬਰ ਆਪਣੀ ਟੀਮ ਦੇ ਵਾਸਤੇ ਜੋੜ ਚੁੱਕਿਆ ਹੈ ਕਿ ਦਸਮ ਗੁਰੂ ਦਾ ਦੋਸਤੋ ਇਤਿਹਾਸ ਵੱਖਰਾ। ਵੈਰੀ ਗੋਬਿੰਦ ਸਿੰਘ ਨਾ ਸੁਣ ਕੰਬਦੇ ਸੀ, ਦੇ ਵਿੱਚ ਗਲੀ ਦੇ ਸ਼ਹੀਦ ਹੋ ਗਏ ਤੇ ਚੁਣੇਗੇ ਕੰਧ ਸਰਹੰਦ ਦੇ ਜੀ। ਆਹ ਵੇਖੋ ਹਿੱਲੇ ਹੁਲਾਰੇ।
ਸੱਜੇ ਖੱਬੇ। ਚੰਗੇ ਉਸਤਾਦ ਦੇ ਚੰਡੇ ਪੰਮਿਆਂ ਢਹਿੰਦੇ ਨਾ, ਸੱਪ ਬਾਜ ਦੇ ਸ਼ੇਰ ਕਦੇ ਗੁਲਾਮੀ ਸਹਿੰਦੇ ਨਾ, ਸੱਪ ਸ਼ੇਰ ਬਾਜ ਕਦੇ ਗੁਲਾਮੀ ਸਹਿੰਦੇ ਨਾ।
ਪਰਾਂ ਦੂਰ ਆ ਕਰ, ਪਰਾਂ ਪਿੱਛੇ ਜਾ।
ਉਸਤਾਦਾਂ ਦੀਆਂ ਮਾਰਾਂ। ਆਹ ਦੇਖੋ ਕਿੰਨਾ ਜੋਸ਼ੀਲਾ ਹੈ। ਫਲੈਂਗ ਕੈਂਚੀ, ਉੱਡਵੀਂ ਕੈਂਚੀ ਲਾ ਗਿਆ ਮੇਰੇ ਵੀਰੋ। ਪਹਿਲਾਂ ਗੁੱਟ ਫੜਿਆ ਤੇ ਪੱਟੂ ਮੇਰੇ ਕੋਲ ਆਇਆ, ਬੜੇ ਮਾਣ ਨਾਲ ਕਹਿੰਦਾ ਕਿ ਮੇਰਾ ਮੁੰਡਾ ਹੀ, ਕੀ ਨਾਂ ਇਹਦਾ? ਦਿਲਪ੍ਰੀਤ ਪੱਟੂ ਦਾ ਮੇਰੇ ਵੀਰ ਪੁੱਤਰ ਹੈ,
ਛੋਟਾ ਭਰਾ ਹੈ। ਤੇ ਆਹ ਵੇਖੋ ਚਾਰ ਨੇ ਤੇ ਤਿੰਨ ਸਰਦਾਰ ਨੇ ਇਸੇ ਪਿੰਡ ਦੇ। ਇਹ ਵੀ ਬੜੀ ਮਾਣ ਵਾਲੀ ਗੱਲ ਹੈ।
ਇੱਥੇ ਲਾਗੇ।
ਨਿੱਕੇ ਉਮਰ ਦੇ ਨਿੱਕੇ ਖਿਡਾਰੀ ਮਾਰਨ ਵੱਡੀਆਂ ਮੱਲਾਂ, ਅੱਜ ਨਹੀਂ ਤਾਂ ਕੱਲ ਹੋਣੀਆਂ ਇਹਨਾਂ ਦੀਆਂ ਗੱਲਾਂ। ਲਵ ਕਟੋਰੀ ਵਾਲਾ ਕਹਿੰਦਾ ਕਿ ਆਹ ਮੇਰਾ ਪੁੱਤਰ ਹੈ, ਸੌਰੀ ਮਾਫੀ, ਭਤੀਜਾ ਹੈ, ਇਹ ਭਤੀਜਾ ਹੈ ਕਿਉਂਕਿ ਪੱਟੂ ਦਾ ਪੁੱਤਰ ਹੈ।
ਇਧਰਲੇ ਪਾਸੇ ਮੇਰੇ ਵੀਰੋ ਚਾਰ ਜਾਣਿਆਂ ਨੇ ਕੋਚਿੰਗ ਦੇ ਦਿੱਤੀ ਹੈ। ਹੁਣ ਵੇਖਾਂਗੇ ਜੱਫਾ ਲੱਗੂ ਕਿ ਨਹੀਂ। ਇਹ ਤਾਂ ਮੁੱਛ ਦਾ ਸਵਾਲ ਹੈ, ਇਹ ਤਾਂ ਹੁਣ ਕਰਨ ਕਹਿੰਦਾ ਮੁੱਛ ਦਾ ਸਵਾਲ ਹੈ।
ਅੱਜ ਆ ਕੁਝ ਕਰਨ ਲਈ ਆਏ ਸੀ ਹਰਜਿੰਦਰ ਸਿੰਘ ਜੀ, ਉਹਨਾਂ ਨੇ ਪਲੇਅਰ ਲਿਆਂਦੇ ਨੇ, ਪਲੇਅਰ ਵੀ ਤਿਆਰ ਵਿੱਚ ਕਬੱਡੀ ਵਸਾ ਲਈ ਇਹਨਾਂ ਨੌਜਵਾਨਾਂ ਨੇ।
ਨਿੱਕੇ ਜਿਹੇ ਆ, ਬੜੇ ਤਿੱਖੇ ਜਿਹੇ ਜੀ। ਜੀ ਓਏ ਬੱਲੇ ਝਿਲਮਲ ਜੀ ਹੋਣਾ ਕਹਿੰਦੇ ਆ ਧੱਕੇ ਨਾਲ ਜੱਫਾ ਲਵਾਤਾ ਈ। ਓਏ ਝਿਲਮਲ ਸਿੰਘ ਜੀ, ਬਣੂ ਗੱਲ ਕਿ ਨਹੀਂ? ਹਟ ਜਾਓ ਪਾਸੇ, ਹਟ ਜਾਓ ਪਾਸੇ।
ਜੇ ਕਿਸਮਤ ਹੋਊਗੀ ਨਾ ਝੁੱਡੂ ਤੇ ਕੀ ਕਰੂਗਾ ਪੀਤਾ ਬੋਰਵੀਟੇ ਵਾਲਾ ਬੁੱਧੂ। ਭਾਜੀ ਗਰਾਊਂਡ ਦੇ ਵਿੱਚ ਨਾ ਇਕੱਠ ਜ਼ਿਆਦਾ ਹੋਇਆ ਪਿਆ ਜੀ। ਉਹ ਮੱਲ ਧੋਣ ਲੱਗੇ, ਦਕੋਹੇ ਵਾਲੇ ਮੱਲ ਨੂੰ ਫੜਨ ਲੱਗੇ। ਬੱਲੇ ਬੱਲੇ, ਉਹ ਪਹਾੜ।
ਜਾਂਦਾ ਰੇਡਰ ਪਹਾੜਾਂ ਦਾ ਮੱਥਾ ਲਾਉਣ ਵਾਲੀ ਗੱਲ ਕੀਤੀ ਹੈ ਚੋਬਰ ਨੇ। ਉਹ ਗੱਭਰੂ ਨੇ ਕਹਿੰਦੇ ਮੱਥਾ ਟਿਕਾਤਾ ਹੈ ਤੇ ਕਬੀਰ ਦਾ ਭਤੀਜਾ ਲੱਗੇ ਮੇਰਾ ਵੀ ਭੂਆ ਕਹਿ ਕੇ ਮੱਥਾ ਟੇਕਦਾ। ਨੰਬਰ ਦਕੋਹੇ ਦਾ। ਜਿਹੜਾ ਫਾਈਨਲ ਹੋਣਾ 78 ਕਿਲੋ ਦਾ, ਟੀਮਾਂ ਆਪਣੀ ਤਿਆਰੀ ਰੱਖਣ, ਕਿਉਂਕਿ ਆਹ ਮੈਚ ਸਿੱਧੇ ਨੰਬਰਾਂ ਦੇ ਹੈ ਤੇ ਸ਼ੋਅ ਮੈਚ ਹੈ।
ਉਹਦੇ ਪਾ ਕੇ ਆ ਗਿਆ ਇੱਧਰੋਂ।
ਵੀਰਾਂ ਵੱਲੋਂ ਫਰੈਂਡਲੀ ਮੈਚ ਕਰਾਏ ਜਾ ਰਹੇ ਹੈ, ਸਿੱਧੇ ਥੋੜੇ ਥੋੜੇ ਸਮੇਂ ਦੇ ਹੈ, ਮਿੰਟਾਂ ਦੇ ਹੈ। ਤੇ ਲਓ ਸਾਹਮਣੇ ਪਾਸੇ ਹਰਜਿੰਦਰ ਸਿੰਘ ਦੀ ਇਹ ਕੀਤੀ ਮਿਹਨਤ, ਤੁਹਾਡੇ ਗੁਣ ਦੱਸੇ ਅੱਜ ਇਹ ਦਿਖਾਈ ਦਿੰਦੇ ਆ ਕਿਵੇਂ ਵਧੀਆ ਤਰੀਕੇ ਨਾਲ ਖਡੂਰ ਸਾਹਿਬ ਦੇ ਸੱਤੂ ਵਾਂਗਰਾ ਕਹਿੰਦੇ ਖੁੱਚ ਭਰ ਕੇ ਨਾਲ ਹੀ ਕੈਂਚੀ ਪਾਉਣ ਵਾਲੀ ਗੱਲ ਕੀਤੀ ਹੈ ਨੌਜਵਾਨ ਨੇ। ਲੈ ਵੀ ਸੰਧਵਾਂ ਬਰਾਰਾ ਵਾਲਿਓ, ਮਾਣ ਰੱਖੋ, ਤੁਹਾਡੇ ਪਿੰਡ ਦੇ ਬੜੇ ਵੱਡੇ ਵੱਡੇ ਮੱਲ ਹੋਏ ਐ, ਸ਼ੰਕਰ ਵਰਗੇ, ਗੋਲੇ ਵਰਗੇ, ਕਰਨ ਵਰਗੇ, ਸੋਨੇ ਵਰਗੇ। ਉਹ ਗੱਲਾਂ ਸਾਡੇ ਮੂੰਹਣਾ ਦੀਆਂ, ਜਿੰਦਰ ਹੁਣਾਂ ਦੀਆਂ ਹੁੰਦੀਆਂ ਨੇ। ਪਰ ਦਕੋਹੇ ਪਿੰਡ ਦਾ ਇੱਕ ਤਾਬਾ ਵੀ ਬੜਾ ਟੌਪ ਦਾ ਉੱਠਿਆ ਮੱਲ। ਦਕੋਹੇ ਪਿੰਡ ਦਾ ਪੱਟੂ, ਦਕੋਹੇ ਪਿੰਡ ਦਾ ਖੰਡ, ਹੋਰ ਵੀ ਕਈ ਖਿਡਾਰੀ ਦਕੋਹੇ ਪਿੰਡ ਦੇ ਹੋਏ ਐ। ਦਕੋਹਾ ਪਿੰਡ ਧੰਨ ਧੰਨ ਬਾਬਾ ਸੋਭਾ ਸਿੰਘ ਜੀ ਜਿਨ੍ਹਾਂ ਦੀ ਯਾਦ ਵਿੱਚ ਸਪੋਰਟਸ ਕਲੱਬ ਹੈ। ਕਾਰਗਿਲ ਸ਼ਹੀਦ ਸਰਦਾਰ ਸੂਬੇਦਾਰ ਅਜੀਤ ਸਿੰਘ ਜੀ ਹੋਣਾਂ ਦਾ ਪਿੰਡ ਦਕੋਹਾ। ਦਕੋਹਾ ਪਿੰਡ ਵੀ ਇੱਕ ਮਾਣਯੋਗ ਸਤਿਕਾਰਯੋਗ ਵੀਰਾਂ ਦਾ ਪਿੰਡ ਹੈ। ਦਕੋਹੇ ਪਿੰਡ ਦਾ ਜਾਫੀ ਜੱਫਾ ਲਾ ਗਿਆ। ਚੱਲ ਵੀ ਗੱਭਰੂ ਆਪਾਂ ਸਾਡੇ ਜਿੰਨੇ ਵੀ ਸਤਿਕਾਰਯੋਗ ਦਰਸ਼ਕ ਵੀਰ ਕਬੱਡੀ ਨੂੰ ਪਿਆਰ ਕਰਨ ਵਾਲੇ ਪੁੱਜੇ ਐ, ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਆਇਆਂ ਤੇ ਜੀ ਆਇਆਂ ਨੂੰ ਕਰਦੇ ਆ। ਲੰਗਰ ਦੇ ਵਿੱਚ ਜਿਹੜੇ ਸੇਵਾਦਾਰ ਨੇ, ਲੰਗਰ ਵਾਲੇ ਸੇਵਾਦਾਰਾਂ ਦਾ, ਜਿਹੜੇ ਸ਼ਬੀਲ ਤੇ ਸੇਵਾਦਾਰ ਨੇ ਉਹਨਾਂ ਦਾ, ਜਿਹੜੀਆਂ ਭੈਣਾਂ ਬਰਤਨ ਸਾਫ਼ ਕਰ ਰਹੀਆਂ ਜਾਂ ਹੋਰ ਵੀ ਵੀਰ ਸਬਜ਼ੀ ਜਿਹੜੇ ਸੇਵਾ ਕਰ ਰਹੇ ਆ ਚੀਰਨ ਦੀ, ਉਹਨਾਂ ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਚ ਰੱਖੇ ਉਹਨਾਂ ਵੀਰਾਂ ਨੂੰ।
ਉਹ ਸਿੱਧੂ ਵਾਲੇ ਲਈ ਲੈ ਨਹੀਂ।
ਚੱਲ ਵੀ ਗੱਭਰੂਆ ਮਾਰ ਥਾਪੀ। ਬੱਬੀ ਜੀ ਆ ਗਏ ਆ, ਕਹਿੰਦੇ ਪਿੰਡ ਦੇ ਮੁੰਡੇ ਆ, ਅਸੀਂ ਲਾਗੇ ਆ ਕੇ ਹੱਲਾਸ਼ੇਰੀ ਦੇਣੀ ਏ। ਬੱਲੇ ਅੱਖ ਦੇ ਝਮੱਕੇ ਨਾਲ ਕਮਾਲ ਜਿਹਾ ਹੋ ਗਿਆ, ਕਿਆ ਬਾਤ ਹੈ। ਆ ਢੇਰੀਆਂ ਲਾਗੇ ਥੋੜਾ ਥੋੜਾ ਪਛਾਣ ਹੋ ਜਾਓ, ਪਿੱਛੇ ਹਟ ਜਾਓ ਜੀ, ਬੇਨਤੀ ਹੈ। ਢੇਰੀਆਂ ਦੇ ਜਿਹੜੇ ਵੀਰ ਖਲੋਤੇ ਐ, ਇਹਦੇ ਚੰਗਾ ਨਹੀਂ ਲੱਗਦਾ ਜੀ। ਥੋੜੇ ਥੋੜੇ ਬੱਚੇ ਜਿਹੜੇ ਪਲੇਅਰ ਐ ਉਹ ਰੇਡਾਂ ਪਾਉਣ ਲਈ ਤਿਆਰ ਆ, ਪਰ ਥੋੜੇ ਥੋੜਾ ਪਿੱਛੇ ਰਹਿ ਜਾਓ।
ਸਾਰੇ ਪੁੱਤ ਇੱਧਰ ਆਓ, ਪਿੱਛੇ ਪਿੱਛੇ ਹੋ ਪੁੱਤ, ਪਿੱਛੇ ਹੋ
ਜਾਫ ਲੈਣ ਇੱਥੇ ਸੈਂਟਰ ਤੇ ਲਿਆਓ ਇੰਦਰਜੀਤ ਭਾਜੀ, ਇੱਥੇ ਵੀ ਲਿਆਓ ਜਾਫ ਲੈਣ। ਥੋੜੀ ਕੁ ਪੰਜ ਜਾਣਿਆਂ ਦੀ ਜਾਫ ਲੈਣ ਖੜ ਗਈ ਹੈ, ਗੁੱਜਰਾਂ ਦੀ ਘੇਰੀ ਹੈ ਤੇ ਪਿੰਡ ਵਾਲਿਆਂ ਦੀ ਟੀਮ ਹੈ ਸੰਧਵਾਂ ਬਰਿਆਰ।
ਪੁੱਤ, ਪਿੱਛੇ ਹੋ ਜਾਓ ਥੋੜੇ ਥੋੜੇ, ਨਾਲ ਇਕੱਠੇ ਹੋ ਕੇ ਖਲੋ।
ਚੱਲ ਵੀ ਦਕੋਇਆ ਹੋਇਆ ਨਿਕਲ ਨਾ ਜਾਂਦਾ ਜਿਵੇਂ ਕਮਾਨ ਚ ਤੀਰ ਨਿਕਲਦਾ ਹੈ। ਵੇਖੋ ਮੁੰਡੇ ਦੀ ਪਰਨੀ ਬੁੱਚ ਬੁੱਚ ਕੇ ਪੱਬ ਧਰਦਾ ਹੈ। ਕਈ ਕਹਿੰਦੇ ਲੱਗੂ ਜਫਾ, ਪਰ ਮੈਂ ਕਹਿੰਦਾ ਨਹੀਂ ਲੱਗੂ ਜਫਾ, ਪਰ ਲਾਤਾ ਜਫਾ ਕਰਤਾ ਧੱਕਾ।
ਆਓ ਮੇਰੇ ਮੁੰਡੇ ਨੇ ਲਾਤਾ ਜੇ ਜੱਫਾ। ਤੌੜਾ ਤੌੜਾ ਤੌੜਾ।
ਸੋਨਾ ਜੀ, ਇਹ ਝਿੰਮੇ ਦਾ ਬੇਟਾ ਹੈ, ਸਰਦਾਰ ਝਿਰਮਲ ਸਿੰਘ ਹੋਣਾਂ ਦਾ ਪੁੱਤਰ ਹੈ।
ਤੇ ਮੇਰਾ ਛੋਟਾ ਬੇਟਾ ਜੀ।
ਆਹ ਚੱਕ ਥਾਪੀ, ਜ਼ੋਰ ਬਿਨਾਂ ਪੱਟਾਂ ਤੇ ਥਾਪੀ ਵੱਜਦੀ ਨਹੀਂ। ਝਿਲਮਲ ਦੇ ਦੋ ਮੁੰਡੇ ਆ, ਕੱਲ ਦੂਸਰੇ ਮੁੰਡੇ ਵੱਡੇ ਨੇ ਵੀ ਬਹੁਤ ਵਧੀਆ ਜੱਫੇ ਲਾਏ ਐ। ਝਿਲਮਲ ਸਿੰਘ 55 ਨੰਬਰ ਦੇ ਵਿੱਚ ਕਹਿੰਦੇ ਝਿਲਮਲ ਦੇ ਦੂਸਰੇ ਮੁੰਡੇ ਨੇ ਵੀ, ਪੁੱਤਰ ਨੇ ਵੀ ਬਹੁਤ ਸੋਹਣੇ ਜੱਫੇ ਲਾਏ ਐ। ਮੇਰੇ ਵੀਰੋ, ਤੁਸੀਂ ਖੇਡ ਮੇਲੇ ਕਰਾਉਣੇ ਹੋ ਤੇ ਤਾਂ ਗੱਭਰੂ ਕਬੱਡੀ ਨਾਲ ਜੁੜੇ ਐ। ਤੁਸੀਂ ਸੋਚਦੇ ਹੋ ਕਿ ਸਾਡੇ ਇਲਾਕੇ ਦੇ, ਇਕੱਲੇ ਪਿੰਡ ਦੇ ਨਹੀਂ, ਇਲਾਕੇ ਦੇ ਨੌਜਵਾਨ ਉੱਠਣ, ਪਿੰਡ ਦਾ ਨਾਂ ਉੱਚਾ ਕਰਨ, ਕਿਉਂਕਿ ਇਸ ਗਰਾਊਂਡ ਨੇ ਬੜੇ ਖਿਡਾਰੀ ਤਿਆਰ ਕੀਤੇ ਆ ਲਾਗੇ ਲਾਗੇ ਪਿੰਡਾਂ ਦੇ, ਜਿਵੇਂ ਖੁਸ਼ ਦਾ ਪਿੰਡ ਮੇਰੇ ਵੀਰੋ ਅਠਵਾਲ ਹੈ, ਜੋਧੇ ਦਾ ਕੱਸਾ ਪਿੰਡ ਹੈ, ਕਈ ਚੌੜੇ ਮੱਧਰਿਆਂ ਤੋਂ ਭੰਬੋਈ ਵਾਲਾ ਜੱਸਾ ਵੀਰ ਬੈਠਾ, ਇਹ ਵੀ ਉੱਥੋਂ ਆਉਂਦੇ ਹੈ। ਕਈ ਲਾਗੇ ਲਾਗੇ ਪਿੰਡਾਂ ਤੋਂ ਪਲੇਅਰ ਇੱਥੋਂ ਆ ਕੇ ਤਗੜੇ ਹੋਏ ਹੈ। ਜੰਗੂ ਦਾ ਅੱਤੇਪੁਰ ਪਿੰਡ ਹੈ, ਉਹ ਵੀ ਸੰਧਵਾਂ ਦਾ ਪੱਕਾ ਹੀ ਹੈ। ਆਹ ਵੇਖੋ ਭਾਰੇ ਸਰੀਰ ਦਾ, ਤੇ ਦੂਜੇ ਪਾਸੇ ਜਾਫੀ ਕਹਿੰਦਾ ਮੈਂ ਬਣ ਗਿਆ ਫਾਟਕ, ਉਹ ਕਰੂੰਗਾ ਫਾਟਕ ਬੰਦ, ਗੁੱਟ ਫੜਿਆ, ਵੰਗਾ ਚੜਾਉਂਦਾ ਬੇਈਮਾਨ ਹੋ ਗਿਆ ਮੇਰਾ, ਗੁੱਟ ਨਾ ਛੱਡੇ ਵਣਜਾਰਾ। ਲੱਗਦੀ ਕੈਂਚੀ। ਜੇਕਰ ਕੱਲਾ ਜ਼ੋਰ ਹੁੰਦਾ ਨਾ, ਫਿਰ ਜਿਹੜਾ ਅਕਬਰ ਬਾਦਸ਼ਾਹ ਫਿਰ ਤਾਂ ਸਾਰੀ ਦੁਨੀਆ ਤੇ ਸਾਰੇ ਤਰ੍ਹਾਂ ਹੀ ਰਾਜ ਕਰ ਲੈਂਦਾ। ਕੱਲਾ ਜ਼ੋਰ ਨਹੀਂ ਕੰਮ ਆਉਂਦਾ, ਦਿਮਾਗ ਵੀ ਚਾਹੀਦਾ। ਜੇ ਦਿਮਾਗ ਹੋਵੇ ਤੇ ਜ਼ੋਰ ਵੀ ਚਾਹੀਦਾ, ਕੱਲਾ ਦਿਮਾਗ ਵੀ ਨਹੀਂ ਹੈ। ਜੇਕਰ ਦਿਮਾਗ ਹੀ ਕੱਲਾ ਬੀਰਬਲ ਕੋਲ ਹੁੰਦਾ ਤੇ ਉਹ ਵੀ ਰਾਜਾ ਹੁੰਦਾ ਸ਼ਾਇਦ। ਗੱਲਾਂ ਜ਼ੋਰ ਦੀਆਂ ਤੇ ਜਵਾਨੀ ਦੀਆਂ। ਲਓ ਦਕੋਹੇ ਵਾਲੇ ਬਹੁਤ ਟਾਪ ਦੇ ਟ੍ਰੇਨਡ ਹੋਏ ਆ ਮੁੰਡੇ।
ਭਾਜੀ, 78 ਕਿਲੋ ਦਾ ਜਿਹੜਾ ਫਾਈਨਲ ਮੈਚ ਹੈ, ਉਹ ਟੀਮਾਂ ਨੇ ਮੰਨ ਲਓ ਆਪਣੀ ਤਿਆਰੀ ਰੱਖਣਾ। ਠੀਕ 10 ਮਿੰਟਾਂ ਬਾਅਦ, 15 ਮਿੰਟਾਂ ਬਾਅਦ ਫਾਈਨਲ ਮੈਚ ਹੋਵੇਗਾ। ਫਾਈਨਲ ਟੀਮਾਂ ਆਪਣੀ ਤਿਆਰੀ ਰੱਖਣ। ਲਓ ਮਾਰਦਾ ਪੱਟਾਂ ਦੇ ਥਾਪੀਆਂ,
ਦੇਖੋ ਮੁੰਡੇ ਦੀ ਤੱਕੜੀ, ਬਾਜ ਵਰਗੀ ਤੱਕੜੀ ਆ ਮੇਰੇ ਵੀਰੋ। ਤਿੱਖੇ ਜੇ ਨੈਣਾਂ ਦਾ, ਤਿੱਖੇ ਜੇ ਨੈਣਾਂ ਦਾ, ਛਾਂਟਵੇਂ ਸਰੀਰ ਦਾ, ਕਰਦਾ ਮੁਕਾਬਲਾ ਕਮਾਨੋਂ ਛੁੱਟੇ ਤੀਰ ਦਾ। ਭਾਜੀ, ਇੱਕ ਨਾ ਪਤਾ ਨਹੀਂ ਲੱਗਣ ਡਿਆ ਕੁਝ ਵੀ ਇੱਥੇ
ਗਰਾਊਂਡ ਤੋਂ ਨਾ ਘੱਟ ਘੱਟ ਕਰੋ ਜੀ ਮਾੜਾ, ਥੋੜਾ ਥੋੜਾ ਪਿੱਛੇ ਹੋ ਜਾਓ। ਕੈਮਰੇ ਦੇ ਮੂਹਰੇ ਕੋਈ ਨਾ ਆਓ। ਇੱਕ ਤੇ ਮੈਚ ਛੋਟਾ ਹੈ, ਪਰ ਇਹਦੇ ਵਿੱਚ ਜਿਹੜੇ ਇਕੱਠ ਹੈ ਉਹਦੇ ਕਰਕੇ, ਕਿਉਂਕਿ ਤੁਹਾਡੇ ਪਿੰਡ ਦੇ ਖੇਡਦੇ ਆ ਬੱਚੇ ਤੇ ਕੁਝ ਲਾਈਵ ਦੇਖਣ ਵਾਲੇ ਦੇਖਣਾ ਚਾਹੁੰਦੇ ਹੋਣਗੇ ਕਿ ਸਾਡੇ ਪਿੰਡ ਦੇ ਕਿਹੜੇ ਕਿਹੜੇ ਬੱਚੇ ਖੇਡਦੇ ਆ ਤੇ ਦਕੋਹੇ ਪਿੰਡ ਦੇ ਕਿਹੜੇ ਕਿਹੜੇ ਚੋਬਰ ਆਏ ਆ। ਇਹ ਦਕੋਹੇ ਵਾਲਾ ਜਾਫੀ ਹੈ ਜਿਹਨੇ ਰੱਖ ਕੇ ਧੌਣ ਤੇ ਹੱਥ ਜੜ ਦਿੱਤੀ ਹੈ ਕੈਂਚੀ, ਕਰਤਾ ਫਾਟਕ ਬੰਦ, ਉਹ ਗੱਲ ਕਰ ਦਿੱਤੀ ਹੈ ਮੁਸ਼ਕਲ, ਵੱਜਦੀ ਪੱਟਾਂ ਦੇ ਥਾਪੀ। ਸਰਦਾਰ ਨੇ ਨੰਬਰ ਆਪਣੀ ਟੀਮ ਦੇ ਵਾਸਤੇ ਜੋੜ ਦਿੱਤਾ ਹੈ।
ਮਰ ਜਾਣਿਆ ਮਾਨਾ ਵੇ ਗੁਰੂ ਦੀ ਸਿੱਖੀ ਬੜੀ ਪਿਆਰੀ, ਸਿਰ ਕੱਟਦਾ ਕੱਟ ਜਾਵੇ ਸਿੱਖ ਦੀ ਕਾਇਮ ਰਹੇ ਸਰਦਾਰੀ। ਦੁਨੀਆ ਦੇ ਨਕਸ਼ੇ ਤੇ ਤੇਰਾ ਸਿੱਖ ਦਿਖੂਗਾ ਨਿਆਰਾ, ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ। ਆਹ ਵੇਖੋ ਐਕਸ਼ਨ ਮੁੰਡੇ ਦੇ, ਇਹ ਵੇਖੋ ਨੌਜਵਾਨ ਦਾ ਅੰਦਾਜ਼, ਅੰਦਾਜ਼ ਵੱਖਰੇ ਹੈ। ਤੇ ਉਹ ਚੱਲਿਆ ਧਰਤੀ ਧੱਕ, ਮੈਂ ਡਰਦੀ ਰੱਬ ਰੱਬ ਕਰਦੀ, ਲੋਕੀ ਕਹਿਣ ਸੂਈ ਬਈ ਇਹਨੂੰ ਪਹਿਲਾਂ ਵੀ ਜੱਫੇ ਬੜੇ ਲੱਗ ਚੁੱਕੇ ਐ। ਜੇ ਭੱਜ ਗਿਆ ਤਾੜੀਆਂ ਵੱਜਣਗੀਆਂ। ਬਿਜਲੀ ਬੋਰਡ ਦਾ ਜਨਰੇਟਰ ਕਹਿ ਦਈਏ। ਉਹ ਵੇਖੋ ਝਟਕੇ ਮਾਰਦਾ, ਉਹ ਵੇਖੋ ਕਰੰਟ ਛੱਡਦਾ, ਪਰ ਰੇਡਰ ਨੇ ਗੁੱਟ ਫੜਿਆ। ਭੱਜ ਲਾ, ਭੱਜ ਲਾ ਵੈਰੀਆ, ਭੱਜ ਲੈ,
ਪਰ ਸੁੱਟ ਲਿਆ ਉੱਚਾ ਬੁਰਜ ਲਾਹੌਰ ਦਾ। ਨੰਬਰ ਜਾਫੀ ਦਾ। ਕੀ ਗੱਲ ਬਣ ਗਈ ਹੈ? ਐ ਧੱਕ ਪੈ ਗਈ ਹੈ। ਨੰਬਰ ਜਾਫੀ ਦਾ। ਸਵਾਦ ਵੱਖਰਾ ਹੈ। ਬਦੋ ਬਦੀ।
ਆਈ ਤੇ ਮੇਰਾ ਮੁੰਡਾ ਵੇਖਦਾ ਤੇਰੀ।